ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ Yummy Recipe channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਹੋਰ ਤੁਸੀਂ ਸਾਰੇ ਠੀਕ ਠਾਕ ਹੋ ਜੀ? ਅਸੀਂ ਸਾਰੇ ਵਧੀਆ। ਮੈਂ ਅੱਜ ਤੁਹਾਨੂੰ ਪੇਟ ਦੀ ਸੂਜਨ ਵਾਸਤੇ ਇੱਕ remedy ਦੱਸਣ ਜਾ ਰਹੀ ਹਾਂ। ਬਹੁਤ ਈਜ਼ੀ ਵੀ ਹੈ ਔਰ ਸਾਨੂੰ ਸਾਰਿਆਂ ਨੂੰ ਹੀ ਵੈਸੇ ਵੀ ਪੀਣਾ ਚਾਹੀਦਾ ਹੈ। ਲਿਊਕਵਾਰਮ ਵਾਟਰ ਲੈਣਾ, ਉਹਦੇ ਵਾਸਤੇ ਇੱਕ ਗਲਾਸ ਬਹੁਤ ਕੋਸਾ ਜਿਹਾ, ਨਿੱਘਾ ਜਿਹਾ ਪਾਣੀ ਲੈਣਾ। ਅੱਧਾ ਨਿੰਬੂ ਚਾਹੀਦਾ ਆਪਾਂ ਨੂੰ ਤੇ ਚਮਚੇ ਦਾ ਚੌਥਾ ਹਿੱਸਾ ਸਾਨੂੰ ਚਾਹੀਦੀ ਹੈ ਹਲਦੀ। ਬਸ ਇਹ ਗਰਮ ਪਾਣੀ ਦੇ ਵਿੱਚ ਆਪਾਂ ਸਭ ਤੋਂ ਪਹਿਲੇ ਨਿੰਬੂ ਦਾ ਰਸ ਕੱਢ ਲਾਂਗੇ। ਬਸ ਇਹਨੂੰ ਮਿਕਸ ਕਰ ਲਾਂਗੇ। ਲਓ ਜੀ, ਨਿੰਬੂ ਦਾ ਜੂਸ ਐਡ ਕਰੋ ਤੇ ਇਹਦੇ ਵਿੱਚ ਆਪਾਂ ਨੇ ਰਲਾਣੀ ਆ ਹਲਦੀ। ਇਹ ਤੁਸੀਂ ਖਾਲੀ ਪੇਟ ਪੀਣਾ ਸਵੇਰੇ ਤੇ ਇਸ ਤੋਂ ਬਾਅਦ ਅੱਧਾ ਘੰਟਾ ਕੁਝ ਨਹੀਂ ਖਾਣਾ। ਸੋ ਤੁਸੀਂ ਸਾਰੇ ਟਰਾਈ ਕਰਕੇ ਦੇਖੋ, ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੇਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।